ਵੀ ਬੇਬੇ, ਜਹਾਜ਼ ਦਾ ਪਹਿਲਾ ਸਫ਼ਰ ਆ?
ਹਾਂ ਹਾਂ।
ਜਹਾਜ਼ ਦਾ। ਪਾਪਾ, ਤੇਰਾ ਪਹਿਲਾ ਸਫ਼ਰ ਜ਼ਿੰਦਗੀ ਦਾ?
ਪਹਿਲਾ ਜੀ, ਪਹਿਲਾ, ਪਹਿਲਾ।
ਲਓ ਜੀ, ਨਾਨੇ ਨਾਨੀ ਦਾ ਜਹਾਜ਼ ਦਾ ਪਹਿਲਾ ਸਫ਼ਰ ਆ। ਮੈਂ, ਨਾਨਾ ਤੇ ਨਾਨੀ ਚੱਲੇ ਆ ਬਾਹਰ ਘੁੰਮਣ। ਇਹ ਤੁਹਾਨੂੰ ਦੱਸਣੇ ਕਿੱਥੇ ਚੱਲੇ ਆ। ਨਹੀਂ ਆਏ ਵੀਜ਼ੇ ਦੀ ਖੁਸ਼ੀ ਖਾਣ ਲੱਗੇ, ਮੂੰਹ ਮਿੱਠਾ ਕਰਨ ਲੱਗੇ, ਵੀਜ਼ਾ ਆ ਗਿਆ। ਲਓ ਜੀ, ਨਾਨੇ ਨਾਨੀ ਵੀਜ਼ਾ ਆ ਗਿਆ, ਚੱਲੇ ਬਾਹਰ।
ਜਹਾਜ਼ ਤੇ ਅਸੀਂ ਫੋਟੋ ਵੀ ਲੈ ਆਏ ਅੱਜ।
ਤਾਂ ਲਓ ਵੀ ਮਿੱਤਰੋ, ਹੁਣ ਮੋਹਰ ਸਟੈਂਪ ਲਾਤੀ ਆ ਤੇ ਤਿੰਨੇ ਪਾਸਪੋਰਟ ਤੇ ਫੋਟੋ ਕਾਪੀ ਕਰਾ ਕੇ ਵਾਹਵਾ ਤਾਮਾ ਜਾਮਾ ਕਰਨਾ ਪੈਂਦਾ ਪਾਪਾ।
ਹਾਂ ਹਾਂ।
ਕਿਤੇ ਬਾਹਰ ਜਾਣਾ ਸੌਖਾ ਪਿਆ। ਲਓ ਜੀ, ਇਹ ਵੈਕਸੀਨੇਸ਼ਨ ਕਾਰਡ ਆ ਜੋ ਆਪਣੇ ਬਣ ਚੁੱਕੇ ਆ, ਫਿਰ ਐਂਟਰੀ ਹੋਣੀ, ਇਹਦੇ ਬਿਨਾਂ ਐਂਟਰੀ ਹੈ ਨਹੀਂ ਸੀ ਨਹੀਂ ਤਾਂ। ਤੇ ਲਓ ਜੀ, ਆਪਾਂ ਬਸ ਮੋਗੇ ਪਹੁੰਚਣਾ ਲੁਹਾਰੇ ਵਾਲੇ ਚੌਂਕ 'ਚ। ਨਾਨਾ ਨਾਨੀ ਇੱਥੇ ਆ ਚੁੱਕੇ ਆ ਤੇ ਨਾਨੇ ਨਾਨੀ ਨੂੰ ਬਹਾਉਣਾ ਕਿਉਂਕਿ ਉਹ ਉਹਨਾਂ ਨੂੰ ਜੀਰਾ ਉਧਰ ਦੀ ਪੈਂਦਾ ਨਾ, ਤੇ ਮੁੰਡਾ ਛੱਡ ਗਿਆ ਉਹਨਾਂ ਨੂੰ ਉੱਥੇ ਤੇ ਮੈਂ ਇੱਧਰੋਂ ਆ ਗਿਆ ਤੇ ਉਹਨਾਂ ਨੂੰ ਬਿਠਾ ਕੇ ਤੇ ਆਪਾਂ ਫਿਰ ਜਾਣਾ ਲੁਧਿਆਣੇ। ਇਹ ਜੇ ਟੀਕਾ ਲੱਗਣਾ, ਬਹੁਤ ਸਪੈਸ਼ਲ ਟੀਕਾ ਲੱਗਦਾ ਹੁੰਦਾ ਵਾ, ਕਿਉਂਕਿ ਫੇਰ ਹੀ ਐਂਟਰੀ ਹੁੰਦੀ ਆ ਜਿੱਥੇ ਆਪਾਂ ਜਾਣਾ। ਉਹ ਤੁਹਾਨੂੰ ਆਪਾਂ ਦੱਸਣਾ ਨਹੀਂ ਆਪਾਂ ਕਿੱਥੇ ਜਾਣਾ ਵਾ, ਉਹ ਅਗਲੇ ਵਲੌਗ 'ਚ, ਜਿੱਦਾਂ ਨੈਕਸਟ ਐਂਡ the vlog ਪਾਊਗਾ ਜਦੋਂ ਪਹੁੰਚਣ ਵਾਲਾ, ਉਦੋਂ ਤੁਹਾਨੂੰ ਦੱਸਾਂ ਕਿੱਥੇ ਪਹੁੰਚੇ ਕਿੱਥੇ ਨਹੀਂ। ਮੈਂ ਚੱਲਿਆ ਤੇ ਨਾਨਾ ਚੱਲਿਆ, ਨਾਲ ਨਾਨੀ ਚੱਲੇ ਆ। ਅਸੀਂ ਘੁੰਮਣ ਚੱਲੇ ਆ ਕਿਤੇ। ਨਾਨੇ ਨਾਨੀ ਦਾ ਜ਼ਿੰਦਗੀ ਦਾ ਪਹਿਲਾ ਸਫ਼ਰ ਆ ਜਹਾਜ਼ ਤੇ, ਨਾਨੇ ਦਾ ਤੇ ਨਾਨੀ ਦਾ। ਤੇ ਆਪਣਾ ਚਲੋ ਮੇਰਾ ਤੀਜਾ ਚੌਥਾ ਸਫ਼ਰ ਆਪਣਾ ਜਹਾਜ਼ ਦਾ, ਆਪਾਂ ਚਲੋ ਦੋ ਤਿੰਨ ਦਿਨ ਅੱਗੇ ਜਾ ਆਏ ਆ। ਸੋ ਪਹਿਲਾਂ ਇੱਥੋਂ ਬਿਠਾ ਲਈਏ ਨਾਨੇ ਨਾਨੀ ਨੂੰ ਤੇ ਫੇਰ ਆਪਾਂ ਨੈਕਸਟ ਮਿਲਦੇ ਲੁਧਿਆਣੇ, ਜਿੱਥੋਂ ਟੀਕਾ ਲੱਗਣਾ ਆਪਣੇ, ਇੰਜੈਕਸ਼ਨ ਸਰਟੀਫਿਕੇਟ ਬਣੂਗਾ ਤੇ ਸਾਰਾ ਲਾ ਕੇ ਤਾਮਾ ਜਾਂ ਫੇਰ ਐਂਟਰੀ ਹੁੰਦੀ ਉੱਥੇ ਤੇ ਮਿਲਦੇ ਫਿਰ ਆਪਾਂ। ਲਓ ਜੀ, ਸਰਪੰਚ ਸਾਹਿਬ ਆ ਚੁੱਕੇ ਨੇ। ਲੈ ਪਹਿਲਾਂ ਪਹਿਲਾਂ ਗੇਟ ਖੋਲਿਆ ਵਾ ਸਰਪੰਚਣੀ ਲਈ। ਹੋਰ ਸਰਪੰਚ ਠੀਕ ਠਾਕ? ਹੋਰ ਸਿਹਤਾਂ ਕਾਇਮ ਤੁਹਾਡੇ ਹੁੰਦੇ ਆ।
ਕਾਇਮ ਆ ਸਿਹਤਾਂ?
ਚੱਲ ਵੀ ਸਰਪੰਚ ਨਹੀਂ ਵੇ, ਸਰਪੰਚ ਸਾਹਿਬ ਨੇ ਗੇਟ ਖੋਲਿਆ ਪਹਿਲਾਂ, ਮਾੜੀ ਮੋਟੀ ਗੱਲ ਨਹੀਂ ਤੇ ਨਹੀਂ।
ਰਾਤ ਦੀ ਨੌਕਰੀ ਕਰਨੀ ਆ।
ਹੈ?
ਰੋਟੀ ਖਾਣੀ ਆ।
ਇਹ ਪਿਆਰ ਆ ਤੇ ਨਹੀਂ। ਸਹੀ ਗੱਲ ਆ। ਸਾਡੇ ਵਾਰੀ ਮੇਰਾ ਗੇਟ ਗੂਟ ਖੋਲਣਾ ਕੰਮ ਕਰਦੇ ਨਹੀਂ, ਬਹਿ ਜਾਂਦੇ ਕਿਹੜਾ ਆਪੇ ਬਹਿਣਾ ਤੇ। ਹੋਰ ਬੇਬੇ ਠੀਕ ਠਾਕ?
ਹਾਂ ਬੇਟਾ, ਠੀਕ ਠਾਕ।
ਓਕੇ, ਪੂਰੇ ਠੀਕ ਆ?
ਹਾਂ, ਪੂਰੇ।
ਕਦੋਂ ਕੁ ਪਹੁੰਚੇ ਸੀ?
ਹੈਂ?
ਸਾਨੂੰ ਹੋ ਗਏ 20 ਮਿੰਟ।
ਨਹੀਂ, ਝੂਠ ਨਹੀਂ ਪਾਪਾ।
ਬਿਲਕੁਲ।
ਨਹੀਂ, ਝੂਠ ਨਹੀਂ ਹੈ।
ਨਾ।
ਸਹੀ ਦੱਸਣਾ, ਨਾਨੀ ਕਿੰਨੇ ਟਾਈਮ ਹੋਇਆ ਪਹੁੰਚੇ ਨੂੰ? ਹੈਂ?
ਪਤਾ ਟਾਈਮ ਤੇ ਪੁੱਤ ਮੈਂ ਵੇਖਿਆ ਤੇ ਨਾਨੇ ਨੇ ਵੇਖਿਆ।
ਤੇ ਨਾਨੇ ਨੇ ਝੂਠ ਬੋਲ ਦੇਣਾ ਜਾਣ ਕੇ।
ਨਾਨਾ ਝੂਠ ਨਹੀਂ ਬੋਲਦਾ। ਤੇ ਸੱਚ ਬੋਲ ਕੇ ਤੇਰੀ ਮੂਵੀ ਬਣਦੀ।
ਹਾਂ।
ਵੀਡੀਓ ਬਣਦੀ ਆ।
ਹਾਂ, ਸਹੀ ਗੱਲ ਆ।
ਵੀਡੀਓ ਬਣਦੀ ਆ, ਮੈਂ ਤਾਂ ਹੀ ਤਾਂ ਸੱਚ ਬੋਲਿਆ, 20 ਮਿੰਟ ਹੋ ਗਏ ਆ।
ਬੇਬੇ, ਉਦਾਂ ਵਲੌਗ ਵੇਖ ਲਿਆ ਆਪਦਾ?
ਨਾ, ਵੇਖਿਆ ਨੀ ਮੈਂ ਤੇ ਬੇਟੇ।
ਕਿਉਂ, ਵੇਖਿਆ ਕਿਉਂ ਨਹੀਂ?
ਅੱਜ ਵੇਖਦੇ।
ਮੈਂ ਰਾਜਵੀਰ ਨੂੰ ਪੁੱਛਿਆ ਆਂਦੀ ਅੱਜ ਵੇਖੀ, ਮੈਂ ਤਾਂ ਉਦਾਂ ਦਾ ਖਿਆਲ ਹੀ ਭੁੱਲਾ।
ਲੈ ਫਿਰ ਬੇਬੇ ਮਾੜੀ ਗੱਲ ਆ ਤੇਰੀ ਆਹ ਵਾਲੀ ਫਿਰ ਹੁਣ। ਇਹ ਪਾਪਾ ਪਾਸਪੋਰਟ ਆਪਣਾ, ਤੂੰ ਲੈਣਾ ਪਾਪਾ ਪਾਸਪੋਰਟ?
ਮੈਂ ਕੀ ਕਰਨਾ ਯਾਰ, ਮੈਂ ਸਾਡੇ ਬੁੱਢਿਆਂ ਨੂੰ ਨਹੀਂ ਪੁੱਛਦੇ, ਬਿਨਾਂ ਪਾਸਪੋਰਟ ਤੇ ਚੱਲੂਗਾ।
ਉੱਥੇ ਪੁੱਛਣਾ ਉਹਨਾਂ ਨੇ ਬਈ।
ਉਹ ਨਹੀਂ, ਨਹੀਂ।
ਰੱਖ ਲਓ, ਵਿੱਚ ਪਾ ਲਓ ਆਪਣਾ ਪਾਸਪੋਰਟ।
ਜਿਹੜਾ 80 ਸਾਲ ਤੋਂ ਉੱਤੇ ਆ, ਉਹਦਾ ਨਹੀਂ ਪਾਸਪੋਰਟ ਤੋਂ ਚੱਲਦੇ ਉਵੇਂ ਹੀ।
ਕਿਉਂ, ਉਹਦੇ ਕਿਉਂ ਉਵੇਂ ਚੱਲਦੇ?
ਚੱਲਦੇ, ਉਹਨਾਂ ਨੇ ਕਿਹੜਾ ਉਹ ਤੁਹਾਡੇ ਗੜਬੜ ਕਰਨੀ ਆ।
ਗੜਬੜ ਕਰ ਸਕਦੇ ਆ।
ਉਹਦਾ।
ਡੱਬੇ 'ਚ ਬੰਦ ਹੋਣ ਵਾਲੇ ਹੁੰਦੇ ਜਿਹੜੇ ਜਾਂਦੇ ਆ।
ਤੇ ਲਓ ਜੀ, ਮੈਂ ਤੇ ਨਾਨਾ ਤੇ ਨਾਨੀ ਚੱਲੇ ਘੁੰਮਣ। ਦੱਸਣਾ ਨਹੀਂ ਆਪਾਂ ਕਿੱਥੇ ਜਾਣਾ ਨਾਨਾ, ਹਨਾ?
ਨਾ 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 ਨਾ।
ਹੋਰ ਹੀ ਦੱਸਾਂ ਜਦੋਂ ਪਹੁੰਚ ਗਏ ਉੱਥੇ।
ਬਸ ਬਸ।
ਤੇ ਪਾਸਵਰਡ ਮੇਰਾ ਵਿੱਚ ਪਾ ਲਓ ਨਾਨਾ ਫਿਰ। ਅੱਜ ਆਪਾਂ ਕੀ ਕਰਨ ਚੱਲੇ ਹੁਣ?
ਆਪਾਂ ਹੁਣ ਮੈਡੀਕਲ ਕਰਾਈਏ ਕਿਤੇ ਬਾਹਰ ਜਾਣ ਵਾਸਤੇ।
ਲਓ ਜੀ, ਮੈਡੀਕਲ ਕਰਾਉਣ ਚੱਲੇ ਆ। ਇਹ ਟੀਕਾ ਬਾਬਾ ਲੱਗਦਾ ਕਾਹਦੇ ਲਈ ਆ?
ਇਹ ਯੈਲੋ ਫੀਵਰ ਆਂਦੇ, ਪਤਾ ਨਹੀਂ ਕਾਹਦਾ ਹੁੰਦਾ, ਮੈਨੂੰ ਤਾਂ ਪਤਾ ਨਹੀਂ ਇਹ।
ਐਂਟਰੀ ਫੇਰ ਹੁੰਦੀ ਉਧਰ, ਜਿਵੇਂ ਕੋਵਿਡ ਉਹ ਕਰੋਨਾ ਵਾਲਾ ਟੀਕਾ ਲੱਗੇ ਅੱਗੇ ਨਾ ਕੈਨੇਡਾ ਜਾਣ ਨੂੰ।
ਇਹ 14 ਦਿਨ ਪਹਿਲੋਂ ਇਹ ਜ਼ਰੂਰ ਲੱਗਾ ਹੋਣਾ ਚਾਹੀਦਾ ਹੈ ਜਾਣ ਤੋਂ।
ਜੇ ਨਾ ਲੱਗਾ ਹੋਵੇ?
ਨਾ ਲੱਗਾ ਹੋਵੇ ਰਿਟਰਨ।
ਰਿਟਰਨ ਐਂਟਰੀ ਨਹੀਂ ਫਿਰ?
ਐਂਟਰੀ ਨਹੀਂ, ਨੋ ਐਂਟਰੀ।
ਤੇ ਲਓ ਜੀ, ਇਹ ਪਹਿਲਾਂ ਟੀਕਾ ਲਵਾਵਾਂਗੇ, ਫਿਰ ਐਂਟਰੀ ਹੋਣੀ ਸਾਡੀ ਉੱਥੇ। ਜਹਾਜ਼ 'ਚ ਫਿਰ ਬਹਾਉਣਾ ਉਹਨਾਂ ਨੇ।
ਹਾਂ, ਲੁਧਿਆਣੇ ਚੱਲੇ ਹੁਣ ਆਪਾਂ ਟੀਕਾ ਲਵਾਉਣ।
ਲਓ, ਲੁਧਿਆਣੇ ਚੱਲੇ, DMC ਚੱਲੇ ਆ ਟੀਕਾ ਲਵਾਉਣ। ਤੇ ਬਾਕੀ ਤੁਹਾਨੂੰ ਮਿਲਦੇ ਆ ਉੱਥੇ। ਇੱਕ ਸਾਡੀ ਸਵਾਰੀ ਰਾਹ 'ਚ ਹੋਰ ਚੱਕਣੀ ਆ। ਇਹਦਾ ਲੱਗੀ ਨਹੀਂ ਕੋਈ।
ਲੱਗੀ ਨਹੀਂ ਮੈਂ ਜਾ ਵੇ।
ਤੇ ਲਓ ਵੀ ਬੇਬੇ, ਜਹਾਜ਼ ਦਾ ਪਹਿਲਾ ਸਫ਼ਰ ਆ?
ਹਾਂ ਹਾਂ।
ਜਹਾਜ਼ ਦਾ। ਪਾਪਾ, ਤੇਰਾ ਪਹਿਲਾ ਸਫ਼ਰ ਜ਼ਿੰਦਗੀ ਦਾ?
ਪਹਿਲਾ ਜੀ, ਪਹਿਲਾ ਪਹਿਲਾ।
ਲਓ ਜੀ, ਨਾਨੇ ਨਾਨੀ ਦਾ ਜਹਾਜ਼ ਦਾ ਪਹਿਲਾ ਸਫ਼ਰ ਆ। ਮੈਂ, ਨਾਨਾ ਤੇ ਨਾਨੀ ਚੱਲੇ ਆ ਬਾਹਰ ਘੁੰਮਣ। ਇਹ ਤੁਹਾਨੂੰ ਦੱਸਣੇ ਕਿੱਥੇ ਚੱਲੇ ਆ। ਤੇ ਘੁੰਮਣ ਚੱਲੇ ਆ ਅਸੀਂ ਤੇ ਲਾਲਾ ਲਾਲਾ ਕਰਾ ਦੇਣੀ ਉੱਥੇ ਜਾ ਕੇ। ਠੀਕ ਆ ਪਾਪਾ?
ਪਾਵਾਂਗੇ ਭੰਗੜੇ ਕੇ।
ਭੰਗੜੇ ਜਹਾਜ਼ 'ਚ ਪਾਉਣੇ ਜਾਂ ਉੱਥੇ ਜਾ ਕੇ ਪਾਵਾਂਗੇ?
ਜਹਾਜ਼ ਚੋਂ ਹੀ ਸ਼ੁਰੂ ਕਰਾਂਗੇ ਹੈਂ।
ਤੇ ਹੁਣ ਟੀਕਾ ਲਾਉਣ ਚੱਲੇ, ਇੰਜੈਕਸ਼ਨ ਜਿਹੜਾ ਲੱਗਣਾ ਸਾਡੇ ਮੋਢੇ ਤੇ ਲੱਗਣਾ ਨਾ ਕਰੋਨਾ ਵਾਂਗੂ।
ਉਹ ਤਾਂ ਵੇਖਾਂਗੇ ਕਿੱਥੇ ਲਾਉਂਦੇ ਆ।
ਚਲੋ ਜਾ ਕੇ ਵੇਖਨੇ ਆ ਤੇ ਬਾਕੀ ਮਿਲਦੇ ਆ, ਜੁੜੇ ਰਹੋ ਵਲੌਗ ਦੇ ਨਾਲ। ਲੱਭ ਜੂ ਅੱਜ, ਲੱਗ ਜੂ ਇੰਜੈਕਸ਼ਨ, ਕੀ ਕਹਿੰਦੇ?
ਅਸੀਂ ਕੀ ਲੱਗਣਾ।
ਕਹਿੰਦੇ ਕੰਟਰੀ ਵੀ ਕਿਹੜੀ ਲੱਭੀ ਤੁਸੀਂ, ਜਿੱਥੇ ਵੀ ਜਾਂਦਾ ਹੀ ਨਹੀਂਗਾ। ਕੀ ਕਹਿੰਦੇ ਪਾਪਾ ਉਹ?
ਉਹ ਕਹਿਣਾ ਕੀ ਆ ਉਹ।
ਤੇ ਲਓ ਵੀ ਮਿੱਤਰੋ, ਮੈਂ ਨਾ DMC ਵੀ ਜਾ ਆਇਆ, ਫੋਰਟਿਸ ਹਸਪੀਟਲ ਵੀ ਜਾ ਆਇਆ, ਅਪੋਲੋ ਵੀ ਜਾ ਆਇਆ। ਇਹ ਇੰਜੈਕਸ਼ਨ ਕਿਤੇ ਨਹੀਂ ਲੱਭਿਆਗਾ। ਸਰਕਾਰੀ ਵਾਲੇ ਕਹਿੰਦੇ, ਪਾਪਾ ਕੀ ਕਹਿੰਦੇ?
ਸਰਕਾਰੀ ਵਾਲੇ ਕਹਿੰਦੇ ਇੱਥੇ ਨਹੀਂ ਲੱਗਦਾ, ਅੱਗੇ ਲੱਗਦਾ ਸੀ, ਹੁਣ ਨਹੀਂ ਲੱਗਦਾ।
ਇਹ ਲੱਗਣਾ ਕੱਲਾ ਇੰਜੈਕਸ਼ਨ ਕਸੌਲੀ।
ਹਾਂ।
ਚੱਲ ਪਹਾੜਾਂ 'ਚ ਘੁੰਮਾਂਗੇ ਪਾਪਾ।
ਹਾਂ, ਨਾਲੇ ਠੰਡਾ ਹੋਊਗਾ ਉੱਥੇ ਟੀਕਾ ਵੀ।
ਹਾਂ, ਨਾ ਟੀਕਾ ਠੰਡਾ ਹੋਊਗਾ।
ਹਾਂ।
ਪਹਾੜਾਂ 'ਚ ਬੀਬੀ ਫਿਰ ਜਾਣਾ ਪਹਾੜਾਂ 'ਚ ਹੁਣ।
ਪਹਾੜਾਂ 'ਚ ਜਾਣਾ ਪੈਣਾ।
ਪਹਾੜਾਂ 'ਚ ਸੈਰ ਕਰਾਉਣੀ ਪੈਣੀ ਤੈਨੂੰ ਪਹਿਲਾਂ।
ਚਲੋ ਚਲੋ।
ਜਹਾਜ਼ ਦੀ ਸੈਰ ਬਾਅਦ 'ਚ ਕਰਾਉਣੀ ਆ।
ਬਸ ਚੱਲੇ ਆਪਾਂ ਹੁਣ।
ਹੈਂ?
ਪਹਾੜਾਂ 'ਚ ਚੱਲੇ।
ਪਹਾੜਾਂ ਸੇਬ ਖਵਾ ਕੇ ਲਿਆਵਾਂਗੇ ਉੱਥੋਂ।
ਸਾਰੀ ਜ਼ਿੰਦਗੀ ਬੀਬੀ ਨੇ ਕਸ਼ਮੀਰ ਤੇ ਕਸੌਲੀ ਨਹੀਂ ਵੇਖੀ, ਘੁੰਮ ਲੂਗੀ ਇੰਨੇ।
ਹਾਂ ਸੁਣੇ, ਹਾਂ।
ਜਾਣਾ ਜਾਣਾ ਆਪਾਂ।
ਜਾਣਾ ਹੀ ਜਾਣਾ।
ਆਰਮੀ ਦਾ ਤਾਂ ਕੋਈ ਕੋਨਾ ਛੱਡਿਆ ਨਹੀਂ, ਝਾਂਸੀ ਤੱਕ ਘੁੰਮੀ ਇਹ ਰਹਿ ਗਈ।
ਭੰਗੜਾ ਪਾਉਣਾ ਹੀ ਪਾਉਣਾ
ਪਾਪਾ ਕਹਿੰਦਾ ਭੰਗੜਾ ਪਾਉਣਾ ਜਹਾਜ਼ 'ਚ ਜਾ ਕੇ। ਮੈਂ ਭੰਗੜਾ ਪੈਣਾ ਤੇ ਟੀਕਾ ਨਾ ਲੱਗੇ, ਇੱਥੇ ਨਾ ਰਹਿਣਾ ਪੈ ਜੇ ਕਿਤੇ। ਔਖਾ ਲੱਗਦਾ ਜਹਾਜ਼ ਦਾ ਸਫ਼ਰ, ਆਪਣੀ ਕਿਸਮਤ ਚ ਨਹੀਂ ਕਰਮਾਂ 'ਚ।
ਨਹੀਂ ਨਹੀਂ ਯਾਰ।
ਕਸੌਲੀ ਨਾ ਜਾਣਾ ਪੈ ਜੇ ਆਪਾਂ ਨੂੰ ਕਿਤੇ।
ਹੋਰ ਨਾ ਆਪਾਂ।
ਕਸੌਲੀ ਸਿੱਧਾ ਹੀ ਇੱਥੋਂ ਕਸੌਲੀ ਵੱਜੋ।
ਉਹ ਨਾਲੇ ਪਹਾੜਾਂ ਘੁੰਮ ਗਿਆ ਮੈਂ, ਨਾਲੇ ਫਿਰ ਉਹੀ ਆ, ਜਾਣਾ ਤਾਂ ਪੈਣਾ ਹੀ ਆ। ਤੇ ਲਓ ਵੀ ਮਿੱਤਰ, ਹੁਣ ਅਸੀਂ ਚੱਲੇ ਆ, ਹੋਰ ਇੱਕ ਦਾ ਹਸਪੀਟਲ ਰਹਿ ਗਿਆ, ਉੱਥੇ ਪਤਾ ਕਰ ਆਈਏ, ਜਿਹੜਾ ਕਸੌਲੀ ਗੱਡੀ ਖੇਡਦੇ ਨਹੀਂ।
ਹਾਂ।
ਠੀਕ ਹੈ।
ਨਹੀਂ ਤਾਂ ਇੱਥੋਂ ਸਿੱਧਾ ਹੀ।
ਹੋਰ ਚਲੋ ਓਕੇ ਬਾਏ ਮਿੱਤਰੋ। ਬੇਬੇ ਕੀ ਸੋਚਦੇ, ਕੀ ਖਾਣਾ ਵਾ?
ਜੋ ਮਰਜ਼ੀ ਲੈ ਪੁੱਤ।
ਕੀ ਖਾਣਾ?
ਪਕੌੜੇ ਪਕੂੜੇ ਖਾ ਲਾਂਗੇ।
ਲੈ ਪਕੌੜੇ ਖਾਣੇ ਲੈ।
ਪਕੌੜੇ ਨਹੀਂ, ਜੋ ਖਾਣਾ ਉਹ ਦੱਸ।
ਪਕੌੜੇ ਪਕੂੜੇ ਕਹਿੰਦੇ ਵੀ ਬੇਬੇ।
ਹਾਂ, ਪਕੂੜੇ ਪਕੂੜੇ ਨਹੀਂ, ਪਕੌੜੇ ਖਾ।
ਕਹਿੰਦੇ ਪਕੌੜੇ ਮਿਲ ਜਾਣਗੇ।
ਹਾਂ, ਪਕੌੜੇ।
ਰਾਜਾ ਬੋਲੇ ਵਜ਼ੀਰ ਕੌਣ?
ਹੋਰ।
ਰਾਜਾ ਢਾਬੇ ਤੇ ਆਏ ਆ, ਪਕੌੜੇ ਪਕੂੜੇ ਖਾਣੇ ਇੱਥੇ।
ਤਾਂ ਬੀਬੀ ਡਿਮਾਂਡ ਪੂਰੀ ਕਰਦੇ ਨੇ, ਪਕੌੜੇ ਖਵਾ ਦਿੰਦੇ। ਤਾਂ ਬੀਬੀ ਨਾ ਰੋਸੇ ਕਿਤੇ, ਬੀਬੀ ਕੋਲ ਜਹਾਜ਼ ਨਹੀਂ ਚੜਨਾ ਕਿਤੇ ਬਾਪੂ ਨਾਲ।
ਇਹਨਾਂ ਕੀ ਸਰਪੰਚ ਨੇ ਖਵਾਇਆ ਕੁਛ ਨਹੀਂ।
ਹਾਂ, ਕਿੰਨੇ ਸਾਲ ਸਰਪੰਚੀ ਕੀਤੀ ਫਿਰ ਆਖੇ।
ਸਾਰੀ ਉਮਰ ਭੁੱਖੀ ਰਹੀ।
ਹਾਂ, ਕਿੰਨੇ ਸਾਲ ਸਰਪੰਚੀ ਕੀਤੀ, ਫਿਰ ਕਹਿੰਦੇ ਸਰਪੰਚ ਨੇ ਖਵਾਇਆ ਕੁਝ ਨਹੀਂ।
ਉਹ ਮੈਨੂੰ ਮਿਲਿਆ ਹੀ ਕੁਛ ਨਹੀਂਗਾ।
ਲੈ ਬੇਬੇ ਪਕੌੜੇ ਮੰਗਾ ਦਿੰਦੇ ਫਿਰ।
ਨਹੀਂ, ਹਾਂ, ਹੱਸਦੇ ਪੁੱਤ।
ਖਾਣੇ ਕਿਹੜੀ ਕਿਸਮ ਦੇ?
ਕਿਹੜੀ ਕਿਸਮ ਦੇ ਖਾਣੇ?
ਜਿਹੜੇ ਮਰਜ਼ੀ ਲੈ ਆਓ।
ਲੈ ਹੁਣ ਬੇਬੀ ਡਿਮਾਂਡ ਦੱਸ ਕਿਹੜੀ ਆ?
ਨਹੀਂ ਨਹੀਂ, ਪਨੀਰ ਪਕੌੜੇ ਖਵਾ ਯਾਰ ਇਹਨੂੰ ਅੱਜ।
ਪਨੀਰ ਵਾਲੇ ਖਵਾ ਦਈਏ?
ਉਹ ਫੋਨ ਪੁੱਛਦਾ।
ਚਲੋ ਖਵਾ ਦਿੰਨੇ ਆ।
ਤੇ ਗੁੜ ਵਾਲੀ ਚਾਹ।
ਗੁੜ ਵਾਲੀ ਚਾਹ?
ਦੇਸੀ, ਹਾਂ।
ਲਓ ਜੀ, ਗੁੜ ਵਾਲੀ ਚਾਹ ਤੇ ਪਨੀਰ ਪਕੌੜੇ ਖਵਾ ਜਰਾ। ਚਲੋ ਜੀ।
ਕਾਨਾ ਗਰਮੀ ਹੋਵੇ ਜਾਂ ਕਾਨਾ ਗਰਮੀ।
ਹੈਂ? ਕਾਨਾ ਗਰਮੀ ਕੀ ਹੁੰਦਾ?
ਜਿਹਦੇ ਕਾਨਾ ਖੜ ਜੇ।
ਅੱਛਾ।
ਹਾਂ।
ਲੈ ਫਿਰ ਉਹ ਕਰਾ ਦਿੰਨੇ ਆ। ਠੀਕ ਆ ਬੇਬੇ, ਹੋ ਗਈ ਡਿਮਾਂਡ ਪੂਰੀ?
ਵਧੀਆ।
ਪਕੌੜੇ ਆ ਗਏ, ਪਨੀਰ ਵਾਲੇ ਦੁਬਾਰਾ ਮੰਗਵਾਉਣ ਲੱਗੇ, ਪਨੀਰ ਵਾਲੇ ਰਹਿ ਗਏ ਸੀਗੇ। ਠੀਕ ਆ ਬਾਬਾ?
ਵਧੀਆ ਵਧੀਆ।
ਪਨੀਰ ਵਾਲੇ ਪਕੌੜੇ ਦੁਬਾਰਾ ਆਉਣਗੇ, ਡਿਮਾਂਡ ਪੂਰੀ ਕੀਤੀ ਜਾਊਗੀ ਵੀਰੋ ਸਿੰਘ, ਵੀਰੋ ਕੌਰ ਦੀ। ਕਿਵੇਂ?
ਕੀ ਬੰਦ ਹੋ ਜਾ ਚੰਡੀਗੜ੍ਹ?
ਦਿੱਲੀ ਇਹਦਾ ਕਸੌਲੀ ਜਾਂ ਚੰਡੀਗੜ੍ਹ ਦਾ ਲਵਾਉਣਾ ਪੈਣਾ ਬੇਬੇ ਦਾ।
ਤੇ ਗਾਂ ਫਿਰ ਅੱਜ ਲੁਧਿਆਣੇ ਲੈ ਗਏ, ਕੱਲ ਨੂੰ ਮੋਹਾਲੀ, ਉਦੋਂ ਅੱਗੇ ਮਨਾਲੀ ਤੇ ਕਸੌਲੀ।
ਸੈਰ ਸਪਾਟੇ ਪਹਿਲਾਂ ਜਾਣ ਤੋਂ ਪਹਿਲਾਂ ਕਰਾਓ।
ਹੈਂ?
ਨਾਨੀ ਨਾਨੇ ਨੂੰ ਪਹਿਲਾਂ ਸੈਰ ਸਪਾਟੇ ਕਰਾਓ ਜਾਣ
ਸੈਰ ਸਪਾਟੇ ਕਰਾ ਦੇ। ਬੇਬੇ ਕਿੱਥੇ ਘੁੰਮ ਆਈ ਅੱਜ?
ਬੜੀ ਦੂਰ ਭਰਾ।
ਲਓ ਹਜੇ ਬੜੀ ਦੂਰ ਆ, ਬੜੀ ਦੂਰ ਤਾਂ ਕੱਲ ਨੂੰ ਜਾਣਾ ਵਾ।
ਲੁਧਿਆਣੇ।
ਲਓ ਜੀ, ਸਾਡਾ ਇੰਜੈਕਸ਼ਨ ਇੰਜੈਕਸ਼ਨ ਸਾਡਾ ਲੱਗਾ ਨਹੀਂਗਾ, ਇੰਜੈਕਸ਼ਨ ਸਵੇਰੇ ਲੱਗਣਾ।
ਅਸੀਂ ਤਾਂ ਜਹਾਜ਼ 'ਚ ਬਹਿ ਕੇ ਜਾਣਾ ਦੂਰ।
ਕਸੌਲੀ ਜਾਂ ਦਿੱਲੀ ਜਾਂ ਚੰਡੀਗੜ੍ਹ ਸਵੇਰੇ ਪੁੱਛਾਂਗੇ। ਬੀਬੀ ਬੜੀ ਦੂਰ ਜਾਣਾ ਪੈਣਾ ਪਹਾੜਾਂ 'ਚ।
ਫੇਰ ਕੀ ਪਤਾ ਸਵੇਰੇ ਕਿੱਥੇ ਧੱਕੇ ਖਾਣੇ।
ਲੈ ਹਜੇ ਧੱਕੇ ਦੱਸਦੀ ਵੇਖੀ, ਜਹਾਜ਼ ਤੇ ਤੂੰ ਹੀ ਬਹਿਣਾ ਔਰ ਭੱਜ ਕੇ।
ਹੋਰ ਕੀ ਆ।
ਹੋਰ ਕਹਿਣਾ ਹਾਏ ਮੈਨੂੰ ਘਬਰਾਹਟ ਹੁੰਦੀ, ਜਹਾਜ਼ ਤੇ ਤੂੰ ਹੀ ਬਹਿਣਾ। ਪਕੌੜੇ ਖਵਾ ਲੈਂਦੇ ਬੇਬੇ ਦੀ ਡਿਮਾਂਡ ਪਕੌੜਿਆਂ ਦੀ ਯਾਰ, ਆਏ ਢਾਬੇ ਪਕੌੜੇ ਖਵਾ ਦੇ।
ਏਸੀ 'ਚ ਬਹਿ ਗਏ।
ਹੋਰ ਲਓ ਜੀ, ਕੱਲ ਨੂੰ ਜਾਣਾ ਪੈਣਾ ਸਾਨੂੰ ਦਿੱਲੀ ਜਾਂ ਕਸੌਲੀ ਜਾਂ ਚੰਡੀਗੜ੍ਹ। ਜੇ ਚੰਡੀਗੜ੍ਹ ਨਾ ਲੱਗਾ ਕਸੌਲੀ, ਕਸੌਲੀ ਨਾ ਲੱਗਾ ਫਿਰ ਦਿੱਲੀ।
ਵਾਹਿਗੁਰੂ ਜੀ। ਹੁਣ ਆਪਾਂ ਨੂੰ ਇੱਥੇ
ਇੱਥੇ ਹੀ ਬਣਾਉਣਾ, ਪਹਿਲਾਂ ਦੱਸ ਦੇਣਾ, ਇੱਥੇ ਬਣਾਉਣਾ।
ਨਹੀਂ ਮਿਲਦਾ ਪਿਆ ਕਿਤੇ ਵੀ ਨਹੀਂ ਮਿਲਦਾ ਪਿਆਗਾ। ਡੀਐਮਸੀ ਜਾ ਰਹੇ, ਫੋਰਟਿਸ ਜਾ ਆਏ ਆ, ਅਪੋਲੋ ਹਸਪੀਟਲ ਜਾ ਆਏ ਆ, ਸਿਵਲ ਹਸਪੀਟਲ ਜਾ ਆਏ ਆ, ਸੀਐਮਸੀ ਜਾ ਆਏ ਆ, 6 ਹਸਪੀਟਲ ਲੁਧਿਆਣੇ ਟੌਪ ਦੇ ਛੇਆਂ ਜਾ ਆਏ ਆ। ਦੱਸੀ ਬੇਬੇ, ਤੁਰ ਤੁਰ ਕੇ ਬੇਬੇ ਰਵਾਨ ਹੋਇਆ ਪਿਆ ਉੱਥੇ। ਨਹੀਂ ਆਏ ਵੀਜ਼ੇ ਦੀ ਖੁਸ਼ੀ ਖਾਣ ਲੱਗੇ, ਮੂੰਹ ਮਿੱਠਾ ਕਰਨ ਲੱਗੇ, ਵੀਜ਼ਾ ਆ ਗਿਆ। ਲਓ ਜੀ, ਨਾਨੇ ਨਾਨੇ ਵੀਜ਼ਾ ਆ ਗਿਆ, ਚੱਲੇ ਬਾਹਰ।
ਜਹਾਜ਼ ਤੇ ਅਸੀਂ ਹੂਟਾ ਵੀ ਲੈ ਆਏ ਅੱਜ।
ਅੱਜ ਹੁਡਾ ਤੁਹਾਡਾ ਦਵਾ ਲਿਆ, ਤੁਹਾਨੂੰ ਨਜ਼ਾਰੇ ਦਵਾ ਲਿਆਂਦੇ ਆ।
ਤੂੰ ਸਿਰੇ ਲਾਇਆ।
ਹੈਂ?
ਬੂਟਾ ਜਿਹੜੇ ਤੋਂ ਲਾਇਆ ਕੰਮ ਤਾਂ ਸਿਰੇ।
ਕੱਲ ਨੂੰ ਪਹਾੜਾਂ 'ਚ ਜਾਵਾਂਗੇ, ਨਜ਼ਾਰੇ ਲਾਵਾਂਗੇ ਪਹਾੜਾਂ 'ਚ। ਦੱਸ ਬੇਬੇ।
ਆਪਾਂ ਨੂੰ ਪਹਾੜਾਂ ਜਾਣਾ।
ਪਹਾੜਾਂ 'ਚ ਲੈ ਕੇ ਜਾਣਾ ਕੱਲ ਨੂੰ।
ਬੀਬੀ ਤਾਂ ਠੰਡ ਬੜੀ ਛੇਤੀ ਲੱਗਣ ਪੈਂਦੀ।
ਨਹੀਂ, ਪਹਾੜੀ 'ਚ ਜਾਣਾ ਆਪਾਂ।
ਜਿੱਥੇ ਗਏ ਉੱਥੇ ਲੈ ਜਾਣਾ।
ਪਾਲਾ ਜੇ ਬਹਿਣਾ ਜਹਾਜ਼ ਤੇ ਝੱਗਾ ਪਾਲਾ ਹੈ ਨਹੀਂ ਪਾਉਣਾ।
ਹੈ ਜਹਾਜ਼ ਤੇ ਬਾਲਣਾ ਵੇਖੀ ਕਿਉਂ ਨਹੀਂ ਪਾਉਣਾਗਾ।
ਇਹ ਝੱਗਾ ਪਾਲਾ ਨਾ ਫਿਰ।
ਕਰੋ ਮੂੰਹ ਮਿੱਠਾ ਕਰੋ ਪਹਿਲਾਂ ਉਹਨਾਂ ਚਿਰ ਤੁਸੀਂ।
ਮੈਂ ਪੱਕੀ ਗੱਲ ਆ।
ਹਾਂ, ਪੱਕੀ ਗੱਲ ਆ।
ਆ ਗਈਆਂ ਜਿਹੜੇ ਆ ਦਾਣੇ ਜਿਹੇ।
ਨਹੀਂ, ਮੂੰਹ ਕੌੜਾ ਹੋਣ ਲੱਗਾ, ਕੌੜਾ ਨਹੀਂ, ਮਿੱਠਾ ਮਿੱਠਾ ਕਰਦਾ ਮੂੰਹ।
ਇਹ ਕੀ ਆ?
ਇਹ ਕੌੜਾ ਹੋਣਾ ਵਾ।
ਨਹੀਂ ਹੈ ਕੀ ਇਹ?
ਇਹ ਪਕੌੜੀਆਂ।
ਭਰਾਵਾ ਕੰਮ ਕਾਰ ਕਰ ਲਿਆ ਕਰ ਕੋਈ। ਮੈਂ ਤਾਂ ਹੈਪੀ ਦੀ ਦੁਕਾਨ ਤੋਂ ਜਾ ਕੇ ਸੇਵੀਆਂ ਲਿਆਇਆ ਵਾਂ।
ਇਹਦਾ ਕੀ ਆ?
ਲੈ,
ਉਹ ਵੀ ਮਿੱਠਾ ਇਧਰੋਂ ਦਾ ਹੀ ਆਉਂਦਾ ਕੋਲ।
ਇੱਧਰ ਟਿਕਿਆ ਨਹੀਂ ਜਾਂਦਾ ਹੈਗਾ।
ਮੈਂ ਭਾਪੇ ਹੁਣਾਂ ਨੇ ਆਉਣਾ, ਸੇਵੀਆਂ ਸੂਵੀਆਂ ਬਣਾਉਣੀਆਂ, ਲੈ ਜਾਈਏ।
ਉਤਰ ਜਾਏਗਾ।
ਅਰਾਂ
ਇੱਥੇ ਤਾਂ ਰੱਖ
ਇੰਨੀ ਦੂਰੋਂ ਆ ਗਿਆ, ਉੱਤਰ ਵੀ ਜਾਣਾ ਹੀ ਆ।
ਨਹੀਂ, ਉਹ ਜਗ੍ਹਾ ਥੋੜੀ ਆ।
ਐਵੇਂ ਜ਼ਿਆਦਾ ਯਾਰ।
ਚੱਲ ਇੱਥੇ ਹੀ ਬਹਿ ਜਾਊਗਾ ਮੰਜੇ ਤੇ। ਇੱਧਰ ਆ ਜਾ।
ਕਰ ਮੂੰਹ ਮਿੱਠਾ ਕਰਾਓ ਵੀਜ਼ੇ ਦੀ ਖੁਸ਼ੀ ਚ, ਵੀਜ਼ਾ ਆ ਗਿਆ ਪਾਪੇ ਹੁਣਾਂ ਦਾ।
ਲਾਇਆ ਤਾਂ ਨਹੀਂ।
ਆ ਪਾਸੀ ਕਰ।
ਆ ਬੱਲੇ।
ਚੇਤਾ ਭੁੱਲ ਜਾਂਦਾ ਬਣਾਉਂਦਾ ਜਿੱਥੇ ਵੀ ਜਾਵਾਂ। ਸਾਹ ਖਾਈ ਦਾ ਹੁੰਦਾ।
ਸਾਹ ਚੜਦਾ, ਤੁਰ ਤੁਰ ਕੇ ਤਾਂ ਸਾਹ ਚੜ ਜਾਂਦਾ।
ਇੱਧਰ ਵੇਖੋ ਸਾਰੇ। ਗੁੱਡ ਮਾਰਨਿੰਗ ਪਾਪਾ।
Good morning.
Good morning ਹੋ ਗਈ ਫਿਰ।
ਹਾਂਜੀ ਹਾਂਜੀ।
ਸਵੇਰੇ ਸਵੇਰੇ ਕਹਿਣ ਤੁਰ ਪਏ ਹੁਣ।
ਹੁਣ ਆਪਾਂ ਚੱਲੇ ਹਾਂ ਮੋਹਾਲੀ, ਹੋਰ ਕਿੱਥੇ ਜਾਣਾ?
ਹੈਂ?
ਮੋਹਾਲੀ ਟੀਕਾ ਟੂਕਾ ਲਵਾਈਏ।
ਲਓ ਜੀ, ਰਾਤ ਕੱਲ ਅਸੀਂ ਸਾਰਾ ਲੁਧਿਆਣਾ ਗਾਹ ਲਿਆ ਵਾ ਤੇ ਕਿਤੇ ਉਹ ਸਾਨੂੰ ਇੰਜੈਕਸ਼ਨ ਨਹੀਂ ਮਿਲਿਆਗਾ ਜਿਹੜੀ ਵੈਕਸੀਨ ਲਵਾਉਣੀ ਆ।
ਹਾਂ ਹਾਂ ਹਾਂਜੀ।
ਕਹਿੰਦੇ ਕੰਟਰੀ ਤੁਸੀਂ ਚੱਲੇ ਕਿਹੜੀ ਆ, ਪਹਿਲਾਂ ਉਹ ਕੰਟਰੀ ਪੁੱਛਣ ਸਾਨੂੰ। ਜੋ ਕੰਟਰੀ ਨਾ ਲਿਆ ਕਰੀਏ, ਉਹਨਾਂ ਨੂੰ ਕੰਟਰੀ ਨਹੀਂ ਪਤਾ। ਹਾਂ, ਜਿਹੜੀ ਕੰਟਰੀ ਚੱਲੇ ਉਸ ਤੋਂ ਜਾਣ ਤੋਂ ਪਹਿਲਾਂ ਯੈਲੋ ਫੀਵਰ ਇੱਕ ਇੰਜੈਕਸ਼ਨ ਲੱਗਦਾ ਵਾ, ਜੋ ਕਿ ਲੁਧਿਆਣੇ ਕਿਤੇ ਨੂੰ ਮਿਲਿਆ, ਬਠਿੰਡੇ ਨੂੰ ਮਿਲਿਆ, ਫਿਰੋਜ਼ਪੁਰ ਨੂੰ ਮਿਲਿਆਗਾ।
ਹਾਂ ਹਾਂ ਹਾਂ।
ਹੁਣ ਲਾਸਟ ਆ ਮੋਹਾਲੀ।
ਹੁਣ ਮੋਹਾਲੀ 16 ਸੈਕਟਰ।
ਉਸ ਤੋਂ ਬਾਅਦ ਪਾਪਾ
ਮੋਹਾਲੀ ਇੰਜੈਕਸ਼ਨ ਲਵਾ ਕੇ ਵਾਪਸ ਬੈਕ।
ਨਹੀਂ, ਉਸ ਤੋਂ ਬਾਅਦ ਜੇ ਮੋਹਾਲੀ ਉਹ ਨਹੀਂ ਮਿਲਦਾ ਤਾਂ ਕਿੱਥੋਂ ਮਿਲਦਾ ਹੁੰਦਾ ਉਹ?
ਮੁਹਾਲੀਓਂ ਨਾ ਮਿਲਿਆ ਤਾਂ ਫਿਰ ਕਸੌਲੀ ਤੋਂ ਹਿਮਾਚਲ ਚ।
ਹਾਂ, ਹਿਮਾਚਲ ਪ੍ਰਦੇਸ਼ ਕਸੌਲੀ, ਕਸੌਲੀ ਨਹੀਂ ਤੇ ਦਿੱਲੀ, ਬਸ।
ਬਸ।
ਇਸ ਤੋਂ ਬਿਨਾਂ ਹੋਰ ਕਿਤੇ ਨਹੀਂ ਮਿਲਣਾਗਾ।
ਹਾਂ
ਕਿਉਂ ਮਿਲਦਾ ਹੀ ਲੁਧਿਆਣੇ ਇੱਕ ਥਾਂ ਤੋਂ ਮਿਲ ਗਿਆ ਸੀਗਾ, ਪਰ ਉਹ ਵੈਕਸੀਨ ਕਹਿੰਦੇ ਕਾਰਡ ਨਹੀਂ ਦੇਣਾਗਾ।
ਹਾਂ ਹਾਂ
ਮੈਂ ਕਿਹਾ ਐ ਲਵਾਉਣ ਦਾ ਫਾਇਦਾ ਨਹੀਂ, ਸਾਨੂੰ ਕਾਰਡ ਚਾਹੀਦਾ।
ਹਾਂ
ਸੋ ਹੁਣ ਅਸੀਂ ਸਵੇਰ ਦੇ 5 ਵਜੇ ਤੁਰੇ ਹੋਏ ਆ ਤੇ ਮੋਹਾਲੀ ਪਹੁੰਚਣ ਵਾਲੇ ਆ, ਚੰਡੀਗੜ੍ਹ ਸ਼ਹਿਰ ਧਰਤੀ ਤੇ। ਤੇ ਮਿਲਦੇ ਆ ਤੁਹਾਨੂੰ, ਵਲੌਗ ਨਾਲ ਜੁੜੇ ਰਹੋ ਤੁਸੀਂ। ਤੇ ਇਹ ਤੁਹਾਨੂੰ ਇਹ ਦੱਸਣਾ ਨਹੀਂਗਾ ਕਦੋਂ ਜਾਣਾ ਵਾ ਤੇ ਕਿੱਥੇ ਕਿੱਥੇ ਜਾਣਾ ਵਾ, ਇਹ ਤੁਹਾਨੂੰ ਅਗਲੇ ਵਲੌਗ ਵਿੱਚ ਦੱਸਾਂਗੇ ਅਸੀਂ ਕਿੱਥੇ ਸੈਰ ਕਰਨੀ ਆ, ਠੀਕ ਆ, ਕਿੱਥੇ ਘੁੰਮੀ ਫਿਰ।
ਹਾਂ ਹਾਂਜੀ, ਇੰਜੈਕਸ਼ਨ ਲੱਗਣ ਤੋਂ ਬਾਅਦ।
ਹਾਂ, ਓਕੇ ਬਾਏ। ਤਾਂ ਲਓ ਵੀ ਮਿੱਤਰੋ, ਹੁਣ ਮੋਹਰ ਸਟੈਂਪ ਲਾਤੀ ਆ ਤੇ ਤਿੰਨੇ ਪਾਸਪੋਰਟ ਤੇ ਫੋਟੋ ਕਾਪੀ ਕਰਾ ਕੇ ਵਾਹਵਾ ਤਾਮਾ ਜਾਮਾ ਕਰਨਾ ਪੈਂਦਾ ਪਾਪਾ, ਕਿਤੇ ਬਾਹਰ ਜਾਣਾ ਸੌਖਾ ਪਿਆ।
ਹਾਂ ਹਾਂ ਹਾਂ, ਬਹੁਤ। ਇਹ ਤਾਂ ਆਪਣਾ ਯਾਰ ਦੋਸਤ ਹੈਗਾ ਕਰਕੇ ਛੇਤੀ ਹੋ ਚੱਲਿਆ ਕੰਮ, ਨਹੀਂ ਤਾਂ ਖੱਜਲ ਖਰਾਬ ਸੀ।
ਹਾਂ, ਸਿਫਾਰਸ਼ ਪੈ ਗਈ, ਨਹੀਂ ਤਾਂ ਖੱਜਲ ਖਵਾਰ।
ਹਾਂ, ਹੋਰ।
ਲਾਈਨ ਕਿੱਡੀ ਲੰਮੀ ਵੇਖੀ ਨਾ। ਲਓ ਵੀ ਮਿੱਤਰੋ, ਬਸ ਇੱਥੇ ਫੋਟੋ ਕਾਪੀ ਕਰਾ ਕੇ ਆਹ ਸਾਰਾ ਫਾਰਮ ਭਰ ਕੇ ਫਿਰ ਵੈਕਸੀਨੇਸ਼ਨ ਲੱਗਣੀ ਤੇ ਫੇਰ ਬਾਹਰ ਜਾ ਸਕਦੇ ਆ।
24 ਨੰਬਰ।
24 ਨੰਬਰ ਰੂਮ 'ਚ ਜਾਣਾ। ਤਾਮਾ ਜਾਮਾ ਬਹੁਤ ਕਰਨਾ ਪੈਂਦਾ ਯੈਲੋ ਫੀਵਰ ਵਾਲਾ, ਕਿਉਂਕਿ ਕਰੋਨਾ ਵਾਲੇ ਤਾਂ ਹਰੇਕ ਥਾਂ ਲੱਗ ਜਾਂਦੇ ਸੀ। ਇਹ ਆਪਾਂ ਸਿਵਲ ਹਸਪੀਟਲ ਆਏ ਮੋਹਾਲੀ।
ਮੋਹਾਲੀ ਸਿਵਲ ਹਸਪੀਟਲ ਆ, ਇੱਥੇ ਤਾਮਾ ਜਾਮਾ ਸਾਰਾ ਕਰਨਾ ਪੈਂਦਾ। ਤੇ ਲੋ ਵੀ ਫੋਟੋ ਕਾਪੀ ਕਰਾ ਲਈ ਪਾਸਪੋਰਟ ਦੀ ਤੇ ਫਾਰਮ ਫਿਲ ਕਰਤਾ ਤੇ ਹੁਣ ਵੈਕਸੀਨੇਸ਼ਨ ਅੰਦਰ ਲੱਗੂਗੀ, ਫਿਰ ਆਪਣੀ ਐਂਟਰੀ ਹੋਣੀ ਬਾਹਰ ਦੀ, ਨਹੀਂ ਤਾਂ ਬਾਹਰ ਜਾ ਨਹੀਂ ਸਕਦੇ।
ਅੱਛਾ, ਪੁੱਛ ਲੈਨੇ ਆ।
ਚਲੋ ਹੁਣ ਕਰਾਈਏ, ਤਾਂ ਸਾਰਾ ਪ੍ਰੋਸੀਜਰ ਦੱਸਾਂ ਕੀ ਆ। ਲਓ ਜੀ, ਬੇਬੇ ਦਾ ਸਾਡੀ ਦਾ ਬੀਪੀ ਜ਼ਿਆਦਾ, ਅਜੇ ਨਹੀਂ ਲੱਗਣੀ ਵੈਕਸੀਨੇਸ਼ਨ, ਰੋਕ ਕੇ।
ਹਾਂ, ਉਹਦਾ ਥੋੜਾ ਬੀਪੀ ਹਾਈ ਆ ਨਾ, ਉਹ ਲੈਵਲ ਕਰਕੇ ਫੇਰ।
ਹਾਂ, ਬਾਕੀ ਵਾਹਿਗੁਰੂ ਮਿਹਰ ਕਰੇ। ਮੈਂ ਪਾਪਾ ਇੱਥੇ ਨੂੰ ਕਹਿੰਦਾ ਕਿ ਦੁੱਗੀ ਤੋਂ ਦੁੱਗੀ ਬੰਦਾ ਇੱਥੇ ਆਣਾ, ਇੱਥੇ ਨਾ ਕਿਸੇ ਨੂੰ ਆਉਣਾ ਪਵੇ ਹਸਪੀਟਲ 'ਚ, ਤੇ ਨਹੀਂ
ਹਾਂ ਬਸ, ਬਿਲਕੁਲ ਬਿਲਕੁਲ। ਇੱਥੇ ਤਾਂ ਜਿਹਦੀ ਮਾੜੀ ਕਿਸਮਤ ਉਹੀ ਆਉਣਾ ਚਾਹੀਦਾ।
ਸਹੀ ਗੱਲ ਆ।
ਹਾਂ।
ਲਓ ਜੀ, ਵੀਰ ਹੁਣੀ ਮਿਲੇ ਸੀਗੇ ਤੇ ਵੀਰ ਨੂੰ ਵੈਕਸੀਨੇਸ਼ਨ ਲਵਾਉਣ ਆਇਆ ਤੇ ਵੀਰ ਹੁਣੀ ਜਿੱਥੇ ਮੈਂ ਚੱਲਾ, ਵੀਰ ਹੁਣੀ ਉੱਥੇ ਚੱਲੇ ਆ। ਵੀਰ, ਕਿਹੜੇ ਗੁਰਦੁਆਰਾ ਸਾਹਿਬ ਜਾਣਾ ਉੱਥੇ ਆਪਾਂ?
ਗੁਰਦੁਆਰਾ ਸਾਹਿਬ ਦਾ ਨਾਮ ਪਤਾ ਮੈਨੂੰ।
ਜਾਣਾ ਉੱਥੇ ਹੀ ਸਿੰਘ ਸਭਾ ਗੁਰਦੁਆਰਾ।
ਸਿੰਘ ਸਭਾ।
ਹਾਂ, ਲਓ ਜੀ, ਨਾਨਾ ਵੇਲਾ ਬੰਦੇ ਮਿਲ ਪੈਣਾ ਆਪਣੇ ਇੱਥੇ, ਫਰੈਂਡ ਉੱਥੇ ਬਣ ਗਿਆ ਆਪਣੇ। ਉਹ ਗੱਲ ਬਹੁਤ ਫਰੈਂਡ ਬਹੁਤ ਨੇ ਆ, ਉਹ ਵੇਲਾ ਗੱਲ ਬਣ ਗਈ। ਲਓ ਜੀ,
ਜਹਾਜ਼ ਹੀ ਇੱਕ ਇਕੱਲਿਆਂ ਨੇ ਕਰ ਲੈਣਾ ਆਪਣਾ।
ਹਾਂ, ਕਿੰਨੀ ਦੀ ਟਿਕਟ ਲਈ ਤੁਸੀਂ? ਟਿਕਟ ਲੈਣੀ ਤੇ ਲੈਣੀ ਅਜੇ?
ਲੈਣੀ ਹੈ।
ਟਿਕਟ ਲੈਣੀ ਅਜੇ, ਅਸੀਂ ਟਿਕਟ ਲੈ ਚੁੱਕੇ ਆ ਫਿਰ।
ਠੀਕ ਹੈ ਜੀ।
ਤੇ ਕੋਈ ਨਾ, ਨੰਬਰ ਲੈ ਲਓ, ਉੱਥੇ ਆਪਾਂ ਮਿਲਾਂਗੇ। ਲਓ ਜੀ, ਬੰਦੇ ਨੋਟ ਕਰ ਲਓ, ਤੁਹਾਨੂੰ ਅਗਲੇ ਵਲੌਗ 'ਚ ਵਿਖਾਉਣੇ ਆ। ਜਿੱਥੇ ਮੈਂ ਜਾਣਾ ਉੱਥੇ ਬਾਬਾ ਜੀ ਹੁਣੀ ਚੱਲੇ ਗੁਰਦੁਆਰੇ। ਉੱਥੇ ਆਪਣੇ ਕਿਵੇਂ ਸਮਾਗਮ ਹੋਈ ਉੱਥੇ?
ਨਾ ਜੀ, ਸਾਡੀ ਬੁਕਿੰਗ ਆ।
ਓਕੇ ਓਕੇ ਓਕੇ, ਚਲੋ ਬਾਬਾ ਜੀ ਮਿਲਦੇ ਆ ਉੱਥੇ।
ਹਾਂਜੀ, ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਕਹਿੰਦੇ ਵੈਕਸੀਨੇਸ਼ਨ ਲੱਗ ਗਈ ਆ ਤੇ ਮਿੱਠੀ ਲੱਸੀ ਦੇ, ਮੈਂਗੋ ਲੱਸੀ ਦੇ ਵੱਟ ਚ ਕਢਾਈ ਜਾਂਦੇ ਆ ਪ੍ਰਧਾਨ ਸਾਹਿਬ ਹੁਣੀ, ਸਰਪੰਚ ਸਾਹਿਬ ਹੁਣੀ, ਪਿੱਛੇ ਬਦਾਮ ਸ਼ੇਕ ਦੇ ਵੱਟ ਨਿਕਲੀ ਜਾਂਦੇ ਆ। ਇਹ ਇੱਥੇ ਮਿਲਣਾ, ਬਾਹਰ ਜਾ ਕੇ ਨਹੀਂ ਮਿਲਣਾ ਕੋਈ ਤੁਹਾਨੂੰ ਲੱਸੀ ਲੁੱਸੀ, ਇੱਥੇ ਪੀ ਲਓ। ਇਹ
ਬਾਹਰੋਂ ਬੜਾ ਕੁਝ ਮਿਲੂਗਾ।
ਕੋਹ ਨਹੀਂ ਮਿਲਣਾ ਬਾਹਰ ਜਾ ਕੇ,
ਕਿਉਂ?
ਕੋਹ ਨਹੀਂ ਮਿਲਣਾ ਬਈ।
ਹਾਂ, ਇੱਥੋਂ ਲੈ ਚੱਲਾਂਗੇ।
ਦੱਸ ਅੱਜ ਫਿਰ ਕਿਵੇਂ ਓਕੇ ਰਿਪੋਰਟ ਹੋ ਗਈ ਨਾ ਹਸਪਤਾਲ 'ਚ, ਬਣ ਗਿਆ ਨਾ card?
ਹਾਂ ਹਾਂ, ਵਧੀਆ ਵਧੀਆ, Okay okay.
So finally ਸਾਡੇ ਵੈਕਸੀਨੇਸ਼ਨ ਕਾਰਡ ਬਣ ਚੁੱਕੇ ਆ। ਨਾ ਲੁਧਿਆਣੇ ਸਾਰੇ ਕਿਤੇ ਜਾਣਾ, ਲੁਧਿਆਣੇ ਕਿਤੋਂ ਨਹੀਂ ਮਿਲਦੇ ਸੀਗੇ ਇਹ ਜਿਹੜੇ ਵੈਕਸੀਨੇਸ਼ਨ ਜਿਹੜੇ ਲੱਗਣੀ ਸੀਗੀ, ਲੁਧਿਆਣੋਂ ਮਿਲਦੀ ਨਹੀਂ ਸੀ। ਸੋ ਇਹ ਸਾਨੂੰ ਮੋਹਾਲੀ ਤੋਂ ਮਿਲੀ ਆ
6 ਫੇਜ਼ ਸਿਵਲ ਹਸਪਤਾਲ।
6 ਫੇਜ਼ ਚੋਂ। ਹਾਂ, ਜੇ ਕਿਸੇ ਨੇ ਵੀ ਅਗਲੀ ਵਾਰ ਕਿਤੇ ਜਾਣਾ ਹੋਵੇ ਨਾ, ਵੈਕਸੀਨੇਸ਼ਨ ਨਹੀਂ ਮਿਲਦੀ ਕਿਤੇ, ਤਾਂ ਮੋਹਾਲੀ ਆਓ ਤੁਸੀਂ, ਇੱਥੋਂ ਲਵਾ ਸਕਦੇ ਹੋ। ਪਹਿਲਾਂ ਸਾਰੇ ਟੈਸਟ ਹੁੰਦੇ ਆ, ਫਿਰ ਵੈਕਸੀਨੇਸ਼ਨ ਲੱਗਦੀ ਆ, ਸਾਰੇ ਡਾਕਟਰ ਸਾਈਨ ਹੁੰਦੇ ਆ। ਐ ਨਹੀਂ ਲਾਉਂਦੇ ਸਿੱਧੀ ਜਿਵੇਂ ਲਿਆ ਕੇ ਟੀਕਾ ਠੋਕ ਦੇਣਾ, ਉਹ ਕੰਮ ਹੈ ਨਹੀਂਗਾ। ਸਾਰੀ ਪਹਿਲਾਂ ਕਰਦੇ ਆ, ਫੇਰ ਲਾਉਂਦੇ ਆ, ਕਿਉਂਕਿ ਬੀਪੀ ਚੈੱਕ ਕਰਦੇ, A to Z ਸਭ ਟੈਸਟ ਕਰਦੇ ਆ, ਫਿਰ ਵੈਕਸੀਨੇਸ਼ਨ ਲੱਗਦੀ। ਜਿਹੜੀ ਆ ਵੈਕਸੀਨੇਸ਼ਨ ਆਪਾਂ ਲਵਾਈ ਆ, ਸੋ ਇਹਦੇ ਨਾਲ ਐਂਟਰੀ ਹੋਣੀ ਉੱਥੇ, ਐਂਟਰੀ ਇਸ ਤੋਂ ਬਿਨਾਂ ਹੈ ਨਹੀਂ ਸੀਗੀ। ਤੇ ਕਾਰਡ ਪਾਪਾ ਕਾਰਡ ਵਿਖਾ ਆਪਣੇ ਕਿੱਥੇ ਆ, ਚੈੱਕ ਕਰੀਏ ਕਾਰਡ। ਲਓ ਜੀ, ਇਹ ਵੈਕਸੀਨੇਸ਼ਨ ਕਾਰਡ ਆ ਜੋ ਆਪਣੇ ਬਣ ਚੁੱਕੇ ਆ, ਫਿਰ ਐਂਟਰੀ ਹੋਣੀ, ਇਹਦੇ ਬਿਨਾਂ ਐਂਟਰੀ ਹੈ ਨਹੀਂ ਸੀ ਨਹੀਂ ਤਾਂ। ਚੱਕੋ, A to Z ਸਾਰਾ ਲਾ ਲਾ ਉਹਨਾਂ ਨੇ, ਤਾਮਾ ਜਾਮਾ ਸਾਰਾ ਕਰਤਾ ਵਾ ਤੇ ਓਕੇ ਰਿਪੋਰਟ ਕਰਾ ਦਿੱਤੀ। ਤੇ ਬਾਕੀ ਮਿਲਦੇ ਤੁਹਾਨੂੰ ਹੁਣ ਉੱਥੇ ਜਾ ਕੇ।